ਜਗਤ ਉਧਾਰਨ ਸੰਤ ਤੁਮਾਰੇ, ਦਰਸ਼ਨ ਪੇਖਤ ਰਹੇ ਅਘਾਏ। ਜਨਮ ਦੋਖ ਪਰੇ ਮੇਰੇ ਪਾਛੇ, ਅਬ ਪਕਰੇ ਨਿਹਚਲ ਸਾਧੂ ਪਾਏ। ਸਹਿਜ ਧੁਨ ਗਾਵੇ ਮੰਗਲ ਮਨੁਆ, ਅਬ ਤਾਂ ਕੋ ਪੁਨ ਕਾਲ ਨ ਖਾਏ। ਕਰਨ ਕਾਰਨ ਸਮਰੱਥ ਹਮਾਰੇ, ਸੁਖਦਾਈ ਮੇਰੇ ਹਰ ਹਰ ਰਾਏ। ਨਾਮ ਤੇਰਾ ਜਪ ਜੀਵੈ ਨਾਨਕ, ਓਤ ਪੋਤ ਸੰਗ ਓਤ ਪੋਤ ਮੇਰੇ ਸੰਗ ਸਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਬਹੱਤਰ ਤੇ ਹੀ ਸੁਭਾਏਮਾਨ ਸ਼ਬਦ ਵਿੱਚੋਂ ਪੰਕਤੀਆਂ ਪੜ੍ਹੀਆਂ ਹਨ, ਜੋ ਕਿ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਜਗਤ ਉਧਾਰਨ ਸੰਤ ਤੁਮਾਰੇ, ਦਰਸ਼ਨ ਪੇਖਤ ਰਹੇ ਅਘਾਏ। ਹੇ ਪ੍ਰਭੂ, ਸਾਰੇ ਸੰਸਾਰ ਨੂੰ ਵਿਕਾਰਾਂ ਤੋਂ ਬਚਾਉਣ ਵਾਲੇ ਤੇਰੇ ਸੰਤ ਜਨਾਂ ਦਾ ਦਰਸ਼ਨ ਕਰਕੇ ਮੇਰੀ ਸਾਰੀ ਤ੍ਰਿਸ਼ਨਾ ਮੁੱਕ ਗਈ ਹੈ। ਤੇ ਉਹਦੇ ਸੰਤ ਜਨ ਕਿਹੜੇ ਨੇ? ਬਸ ਆਪਾਂ ਇਹੀ ਸਮਝ ਲੈਂਦੇ ਵੀ ਪੈਂਤੀ ਮਹਾਂਪੁਰਖ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਤੇ ਉਹਨਾਂ ਦੀ ਬਾਣੀ ਦੇ ਨਾਲ ਜੁੜ ਕੇ, ਉਹਨਾਂ ਦੇ ਦਰਸ਼ਨ ਕਰਕੇ, ਬਾਣੀ ਵਿੱਚੋਂ ਦਰਸ਼ਨ ਕਰਕੇ। ਜਨਮ ਦੋਖ ਮਰੇ, ਜਨਮ ਦੋਖ ਪਰੇ ਮੇਰੇ ਪਾਛੇ, ਅਬ ਪਕਰੇ ਨਿਹਚਲ ਸਾਧੂ ਪਾਏ। ਹੇ ਮੇਰੀ ਮਾਂ, ਹੇ ਮਾਂ, ਹੁਣ ਮੈਂ ਅਡੋਲ ਚਿੱਤ ਹੋ ਕੇ ਗੁਰੂ ਦੇ ਪੈਰ ਫੜ ਲਏ ਹਨ। ਮੇਰੇ ਅਨੇਕਾਂ ਜਨਮਾਂ ਦੇ ਪਾਪ ਮੇਰੀ ਖਲਾਸੀ ਕਰ ਗਏ ਹਨ। ਸਹਿਜ ਧੁਨ ਗਾਵੈ ਮੰਗਲ ਮਨੁਆ, ਅਬ ਤਾਂ ਕੋ ਫੁਨ ਕਾਲ ਨ ਖਾਏ। ਮੇਰਾ ਮਨ ਆਤਮਿਕ ਅਡੋਲਤਾ ਦੀ ਸੁਰ ਵਿੱਚ ਸਿਫਤ ਸਲਾਹ ਦੇ ਗੀਤ ਗਾਉਂਦਾ ਰਹਿੰਦਾ ਹੈ। ਹੁਣ ਇਸ ਮਨ ਨੂੰ ਕਦੇ ਆਤਮਿਕ ਮੌਤ ਅੱਪੜ ਨਹੀਂ ਸਕਦੀ। ਕਰਨ ਕਾਰਨ ਸਮਰੱਥ ਹਮਾਰੇ, ਸੁਖਦਾਈ ਮੇਰੇ ਹਰ ਹਰ ਰਾਏ। ਹੇ ਮੇਰੇ ਪ੍ਰਭੂ ਪਾਤਸ਼ਾਹ, ਹੇ ਸੁੱਖਾਂ ਦੇ ਬਖਸ਼ਣ ਵਾਲੇ, ਸਭ ਕੁਛ ਕਰਨ ਦੇ ਕਾਰਨ ਦੀ ਸ਼ਕਤੀ ਰੱਖਣ ਵਾਲੇ, ਸਭ ਕੁਛ ਕਰਨ ਤੇ ਕਾਰਨ ਦੀ ਸ਼ਕਤੀ ਰੱਖਣ ਵਾਲੇ ਪ੍ਰਭੂ ਜੀ, ਨਾਮ ਤੇਰਾ ਜਪ ਜੀਵੇ ਨਾਨਕ, ਓਤ ਪੋਤ ਮੇਰੇ ਸੰਗ ਸਹਾਈ। ਤੇਰਾ ਦਾਸ ਨਾਨਕ ਤੇਰਾ ਨਾਮ ਯਾਦ ਕਰ ਕਰਕੇ ਆਤਮਿਕ ਜੀਵਨ ਹਾਸਲ ਕਰ ਰਿਹਾ ਹੈ ਤੇ ਮੇਰੇ ਨਾਲ ਇਉਂ ਹਰ ਵੇਲੇ ਦਾ ਸਾਥੀ ਹੈ ਜਿਵੇਂ ਤਾਣੇ ਪੇਟੇ ਵਿੱਚ ਸੂਤ ਮਿਲਿਆ ਹੋਇਆ ਹੁੰਦਾ ਹੈ। ਤਾਣਾ ਤੇ ਪੇਟਾ ਤਾਂ ਆਪਾਂ ਸਮਝਦੇ ਹਾਂ ਜੀ, ਵੀ ਮੰਜਾ ਬੁਣਨਾ, ਦਰੀ ਬੁਣਨੀ, ਕੱਪੜਾ ਬੁਣਨਾ, ਪਹਿਲਾਂ ਤਾਣਾ ਪਾਇਆ ਜਾਂਦਾ, ਫਿਰ ਪੇਟਾ। ਪੇਟਾ ਕਹਿੰਦੇ ਬੁਣਤੀ ਨੂੰ। ਉਹ ਇੱਕ ਸੂਤ ਤਾਣੇ ਪੇਟੇ ਦੀ ਤਰ੍ਹਾਂ ਇੱਕ ਮਿੱਕ। ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਹੇ ਅਕਾਲ ਪੁਰਖ ਵਾਹਿਗੁਰੂ, ਹੁਣ ਮੈਂ ਤਾਣੇ ਪੇਟੇ ਦੀ ਤਰ੍ਹਾਂ ਇੱਕ ਮਿੱਕ ਹਾਂ ਤੇਰੇ ਨਾਲ, ਸੂਤ ਦੀ ਤਰ੍ਹਾਂ, ਜਿਵੇਂ ਤਾਣੇ ਪੇਟੇ ਦੇ ਵਿੱਚ ਸੂਤ ਇੱਕ ਮਿੱਕ ਹੁੰਦਾ। ਅੱਗੇ ਆਸਾ ਮਹੱਲਾ ਪੰਜਵਾਂ। ਅਰੜਾਵੇ ਬਿਲਲਾਵੇ ਨਿੰਦਕ, ਪਾਰ ਬ੍ਰਹਮ ਪਰਮੇਸ਼ਰ ਵਿਸਰਿਆ ਆਪਣਾ ਕੀਤਾ ਪਾਵੇ ਨਿੰਦਕ। ਇਹ ਪਾਵਨ ਪਵਿੱਤਰ ਅੰਗ ਤਿੰਨ ਸੌ ਤਿਹੱਤਰ ਤੇ ਆ ਜੀ। ਇਹ ਨਿੰਦਿਆ ਕਰਨ ਵਾਲਿਆਂ ਦੀ ਦਸ਼ਾ ਦੱਸ ਰਹੇ ਨੇ ਮਹਾਰਾਜ। ਅਰੜਾਵੇ ਬਿਲਲਾਵੇ ਨਿੰਦਕ, ਜਿਹੜਾ ਨਿੰਦਿਆ ਕਰਦਾ ਭਗਤ ਜਨਾਂ ਦੀ, ਗੁਰਮੁਖ ਪਿਆਰਿਆਂ ਦੀ। ਆਪ ਨਿੰਦਿਆ ਕੀ ਹੁੰਦੀ ਆ ਜੀ? ਨਿੰਦਿਆ ਦੇਖਿਓ ਕੀ ਹੁੰਦੀ ਆ, ਸਮਝਦੇ ਹਾਂ ਆਪਾਂ। ਨਿੰਦਾ ਹੁੰਦੀ ਆ ਆਪਣੇ ਕੋਲੋਂ ਗੱਲ ਬਣਾ ਕੇ ਕਹਿਣੀ, ਤੇ ਜੋ ਸੱਚੀ ਗੱਲ ਕਹਿਣੀ ਆ ਉਹ ਗੁਰਬਾਣੀ ਵਿੱਚ ਵੀ ਸੱਚ ਲਿਖਿਆ ਹੋਇਆ, ਇਹਨੂੰ ਨਿੰਦਾ ਨਹੀਂ ਕਿਹਾ, ਇਹ ਤਾਂ ਸੱਚ ਦੱਸਿਆ ਮਹਾਰਾਜ ਨੇ। ਪਰ ਜਿਨ੍ਹਾਂ ਨੂੰ ਗੁਰਬਾਣੀ ਦਾ ਗਿਆਨ ਨਹੀਂ ਚੰਗਾ ਲੱਗਦਾ, ਉਹਨਾਂ ਨੂੰ ਨਿੰਦਿਆ ਲੱਗਦੀ ਆ ਵੀ ਨਿੰਦਿਆ ਕਰੀ ਆ ਇਹ। ਨਾ, ਨਿੰਦਿਆ ਉਹ ਹੁੰਦੀ ਆ ਜਿਹੜੀ ਕੋਲੋਂ ਬਣਾ ਕੇ ਗੱਲ ਕਹੀ ਜਾਵੇ, ਜਿਹੜੀ ਸੱਚਾਈ ਆ ਸੱਚਾਈ ਦੱਸੀ ਜਾਵੇ, ਉਹ ਨਿੰਦਿਆ ਨਹੀਂ ਹੁੰਦੀ। ਇਹ ਧਿਆਨ ਰੱਖਣਾ ਆਪਾਂ ਗੁਰਮੁਖ ਪਿਆਰਿਆਂ ਨੇ। ਮਹਾਰਾਜ ਕਹਿੰਦੇ ਅਰੜਾਵੇ ਬਿਲਲਾਵੇ ਨਿੰਦਕ, ਪਾਰ ਬ੍ਰਹਮ ਪਰਮੇਸ਼ਰ ਵਿਸਿਆ ਆਪਣਾ ਕੀਤਾ ਪਾਵੇ ਨਿੰਦਕ। ਮਹਾਰਾਜ ਕਹਿੰਦੇ ਹੇ ਭਾਈ, ਜਗਤ ਜਨਾਂ ਦੀ ਨਿੰਦਾ ਕਰਨ ਵਾਲਾ ਆਪਣੇ ਅੰਦਰ ਬੜਾ ਦੁਖੀ ਹੁੰਦਾ ਰਹਿੰਦਾ ਹੈ, ਬੜਾ ਬਿਲਕਦਾ ਹੈ। ਤੇ ਪਾਰ ਬ੍ਰਹਮ ਪਰਮੇਸ਼ਰ ਵਿਸਰਿਆ ਆਪਣਾ ਕੀਤਾ ਪਾਵੇ ਨਿੰਦਕ। ਮਹਾਰਾਜ ਕਹਿੰਦੇ ਨਿੰਦਾ ਵਿੱਚ ਫਸੇ ਹੋਏ ਉਸ ਨੂੰ ਪਾਰ ਬ੍ਰਹਮ ਪਰਮਾਤਮਾ ਭੁੱਲਿਆ ਹੁੰਦਾ ਹੈ। ਇਸ ਕਰਕੇ ਨਿੰਦਾ ਕਰਨ ਵਾਲਾ ਮਨੁੱਖ ਗੁਰਮੁਖਾਂ ਦੀ ਕੀਤੀ ਨਿੰਦਾ ਦਾ ਦੁੱਖ ਰੂਪ ਫਲ ਭੋਗਦਾ ਰਹਿੰਦਾ ਹੈ। ਰਹਾਉ। ਜੇ ਕੋਈ ਉਸ ਕਾ ਸੰਗੀ ਹੋਵੇ, ਨਾਲੇ ਲਏ ਸਿਧਾਵੇ। ਮਹਾਰਾਜ ਕਹਿੰਦੇ ਜੇ ਕੋਈ ਉਸ ਮਨੁੱਖ ਨਿੰਦਕ ਦਾ ਸਾਥੀ ਬਣੇ ਤੇ ਨਿੰਦਕ ਨਾਲ ਮੇਲ ਜੋਲ ਰੱਖਣ ਵਾਲਾ ਜਾਂ ਰੱਖਣਾ ਸ਼ੁਰੂ ਕਰ ਦੇਵੇ, ਤਾਂ ਨਿੰਦਕ ਉਸ ਨੂੰ ਵੀ ਆਪਣੇ ਨਾਲ ਲੈ ਤੁਰਦਾ ਹੈ, ਨਿੰਦਾ ਕਰਨ ਦੀ ਵਾਦੀ ਪਾ ਦਿੰਦਾ ਹੈ। ਜੈਸੀ ਸੰਗਤ ਵੈਸੀ ਰੰਗਤ। ਬਈ ਫਿਰ ਉਹ ਨਿੰਦਿਆ ਕਰਨ ਵਾਲੇ ਦੇ ਨਾਲ ਜਿਹਦਾ ਮੂੰਹ ਜੁੜਦਾ ਭਾਈ, ਜਿਹਦਾ ਮੇਲ ਜੋਲ ਹੁੰਦਾ, ਫਿਰ ਉਹੋ ਜਿਹਾ ਹੀ ਹੋ ਜਾਂਦਾ। ਜੇ ਹੁਣ ਆਪਾਂ ਗੁਰੂ ਦੀ ਸੰਗਤ ਕਰਾਂਗੇ ਤਾਂ ਗੁਰੂ ਵਾਲਾ ਰੂਪ ਬਣ ਜਾਏਗਾ, ਗੁਰੂ ਦੀ ਸਿੱਖਿਆ ਆਪਣੇ ਪੱਲੇ ਆ ਜਾਏਗੀ ਤੇ ਗੁਰੂ ਦੇ ਸਿਧਾਂਤ ਤੇ ਚੱਲਣਾ ਸ਼ੁਰੂ ਹੋ ਜੂ। ਗੁਰੂ ਨਾਮ ਦੀ ਗੱਲ ਕਰਦਾ ਤੇ ਗੁਰਮੁਖ ਪਿਆਰਾ ਵੀ ਨਾਮ ਨਾਲ ਜੁੜ ਜੂ। ਫਿਰ ਨਾਮ ਨਾਲ ਜੁੜੇ ਦੀ ਨਿਸ਼ਾਨੀ ਇਹ ਹੁੰਦੀ ਹੈ, ਸਰਬੱਤ ਦੇ ਭਲੇ ਵਿੱਚ ਆ ਜਾਂਦਾ ਉਹ, ਮਨੁੱਖਤਾ ਦੇ ਭਲੇ ਵਿੱਚ ਆ ਜਾਂਦਾ। ਜਿਵੇਂ ਕਿ ਆਪਣਾ ਇਤਿਹਾਸ ਗਵਾਹ ਹੈ, ਮਨੁੱਖਤਾ ਦੇ ਭਲੇ ਵਾਸਤੇ ਗੁਰਬਾਣੀ ਦਾ ਬਹੁਤ ਗੁਰੂ ਗ੍ਰੰਥ ਸਾਹਿਬ ਤਿਆਰ ਕੀਤਾ ਤੇ ਗੁਰੂ ਸਾਹਿਬ ਨੇ ਤੱਤੀਆਂ ਤਵੀਆਂ ਤੇ ਬੈਠੇ, ਦੇਗ ਵਿੱਚ ਵੀ ਬਾਲੇ ਗਏ, ਸ਼ਹੀਦੀਆਂ ਪਾਤੀਆਂ, ਪਰ ਗੁਰਬਾਣੀ ਦੇ ਵਿੱਚ ਬਦਲਾਅ ਨਹੀਂ ਹੋਇਆ। ਕਿਉਂਕਿ ਕਹਿੰਦੇ ਸੀ ਨਾ ਪੰਡਤ ਮਲਾਣੇ ਅਕਬਰ ਨੂੰ ਜਾ ਜਾ ਕੇ ਸ਼ਿਕਾਇਤਾਂ ਕਰਦੇ ਸੀ ਵੀ ਗੁਰਬਾਣੀ ਦੇ ਵਿੱਚ ਦੇਵੀ ਦੇਵਤਿਆਂ ਨੂੰ ਨਿੰਦਿਆ ਜੀ। ਉਹ ਕਹਿੰਦੇ ਨਾ, ਨਿੰਦਿਆ ਕਿਸੇ ਨੂੰ ਨਹੀਂ ਅਸੀਂ, ਗੁਰੂ ਮਹਾਰਾਜ ਕਹਿੰਦੇ। ਪਰ ਇਹ ਕਹਿੰਦੇ ਵੀ ਕੁਛ ਬਦਲਾਅ ਕੀਤਾ ਜਾਵੇ, ਕਹਿੰਦੇ ਨਾ, ਬਦਲਾਅ ਨਹੀਂ ਹੋਣਾ ਇਹਦੇ ਵਿੱਚ ਕੁਛ ਵੀ। ਗੁਰਬਾਣੀ ਦਾ ਜਹਾਜ਼ ਤਿਆਰ ਕਰਕੇ ਦੇਣ ਦੇ ਇਵਜ਼ ਦੇ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਸ਼ਹੀਦੀ ਦਿੱਤੀ। ਤੇ ਦੂਜੇ ਪਾਸੇ ਚੱਲੋ ਨੌਵੇਂ ਪਾਤਸ਼ਾਹ, ਉਹਨਾਂ ਨੇ ਮਨੁੱਖਤਾ ਦੇ ਵਿਚਾਰਾਂ ਪ੍ਰਤੀ ਆਪਣੀ ਸ਼ਹੀਦੀ ਦਿੱਤੀ ਵੀ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ ਤੇ ਅਸੀਂ ਕਿਸੇ ਨਾਲ ਧੱਕਾ ਨਾ ਕੀਤਾ ਤੇ ਨਾ ਹੋਣ ਦੇਣਾ। ਇਹ ਰੱਬ ਦੇ ਪਿਆਰੇ ਜਿਹੜਾ ਨਾਮ ਨਾਲ ਜੁੜੇ, ਪ੍ਰਮਾਤਮਾ ਦੇ ਨਾਮ ਨਾਲ ਜੁੜੀਆਂ ਹੋਈਆਂ ਰੂਹਾਂ ਪ੍ਰਮਾਤਮਾ ਦਾ ਰੂਪ ਹੀ ਹੋ ਜਾਂਦੀਆਂ। ਫਿਰ ਅੱਗੇ ਅੱਗੇ ਆਪਾਂ ਨੂੰ ਪਤਾ ਹੀ ਹੈ ਦਸ਼ਮੇਸ਼ ਪਿਤਾ ਦੇ ਇਤਿਹਾਸ ਵਿੱਚ। ਇਸ ਤਰ੍ਹਾਂ ਜਿਹੜਾ ਭਾਈ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈ, ਉਹ ਰੱਬ ਦਾ ਰੂਪ ਹੀ ਹੋ ਜਾਂਦਾ। ਜਿਵੇਂ ਕਿ ਹੁਣ ਇੱਥੇ ਮਹਾਰਾਜ ਨੇ ਦੱਸਿਆ ਵੀ ਜਿਹੜਾ ਨਿੰਦਕ ਦਾ ਸਾਥੀ ਹੁੰਦਾ ਭਾਈ, ਉਹ ਨਿੰਦਕ ਬਣ ਜਾਂਦਾ। ਵੀ ਜੈਸੀ ਸੰਗਤ ਵੈਸੀ ਰੰਗਤ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਸੰਗਤ ਕਰੀਏ, ਨਾਮ ਬਾਣੀ ਨਾਲ ਜੁੜੀਏ ਭਾਈ, ਬਿਲਕੁਲ ਅਸਰ ਛੱਡੇਗੀ ਸੰਗਤ। ਗੁਰੂ ਦੀ ਸੰਗਤ ਗੁਰੂ ਵਾਲੀ ਰੰਗ ਚਾੜ੍ਹ ਦੇਗੀ, ਨਿੰਦਕਾਂ ਵਾਲੀ ਸੰਗਤ ਭਾਈ ਨਿੰਦਕ ਬਣਾ ਦੇਗੀ। ਅੱਗੇ ਅਣਹੋਂਦਾ ਅਜਗਰ ਭਾਰ ਉਠਾਏ, ਨਿੰਦਕ ਅਗਨੀ ਮਾਹੇ ਜਲਾਵੇ। ਲੈ ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਨਿੰਦਕ ਨਿੰਦਾ ਦਾ ਮਨੋਂ ਕਲਪਤ ਹੀ ਬੇਅੰਤ ਭਾਰ ਆਪਣੇ ਸਿਰ ਉੱਤੇ ਚੁੱਕੀ ਫਿਰਦਾ ਹੈ ਤੇ ਆਪਣੇ ਆਪ ਨੂੰ ਨਿੰਦਾ ਦੀ ਅੱਗ ਵਿੱਚ ਸਾੜਦਾ ਰਹਿੰਦਾ ਹੈ। ਪਰਮੇਸ਼ਰ ਕੇ ਦੁਆਰੇ ਜੇ ਹੋਏ ਬਤੀਤੇ, ਸੋ ਨਾਨਕ ਆਖ ਸੁਣਾਵੇ। ਮਹਾਰਾਜ ਕਹਿੰਦੇ ਹੇ ਭਾਈ, ਆਤਮਿਕ ਜੀਵਨ ਬਾਰੇ ਜਿਹੜਾ ਨਿਯਮ ਪ੍ਰਮਾਤਮਾ ਦੇ ਦਰ ਤੇ ਸਦਾ ਵਰਤਦਾ ਹੈ, ਨਾਨਕ ਉਹ ਨਿਯਮ ਤੁਹਾਨੂੰ ਖੋਲ੍ਹ ਕੇ ਸੁਣਾਉਂਦਾ ਹੈ ਕਿ ਭਗਤ ਜਨਾਂ ਦਾ ਨਿੰਦਕਾਂ ਦਾ ਨਿੰਦਾ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ।
ਭਗਤ ਜਨਾਂ ਦੀ ਨਿੰਦਾ, ਭਗਤ ਜਨਾਂ ਦਾ ਨਿੰਦਕ ਤਾਂ ਨਿੰਦਾ ਦੀ ਅੱਗ ਵਿੱਚ ਹੀ ਸੜਦਾ ਰਹਿੰਦਾ ਹੈ। ਭਗਤ ਜਨਾਂ ਕੋ ਸਦਾ ਆਨੰਦ ਹੈ, ਹਰ ਕੀਰਤਨ ਗਾਏ ਬਿਕਸਾਵੇ। ਮਹਾਰਾਜ ਕਹਿੰਦੇ ਪਰ ਭਗਤ ਜਨਾਂ ਨੂੰ ਭਗਤੀ ਦਾ ਸਦਕਾ ਸਦਾ ਆਨੰਦ ਪ੍ਰਾਪਤ ਰਹਿੰਦਾ ਹੈ। ਪਰਮਾਤਮਾ ਦਾ ਭਗਤ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾ ਗਾ ਕੇ ਖੁਸ਼ ਰਹਿੰਦਾ ਹੈ। ਆਸਾ ਮਹੱਲਾ ਪੰਜਵਾਂ। ਜੋ ਮੈਂ ਕੀਓ ਸਗਲ ਸ਼ਿੰਗਾਰਾ, ਤੋ ਵੀ ਮੇਰਾ ਮਨ ਨਾ ਪਤਿਆਰਾ। ਜੇ ਮੈਂ ਹਰੇਕ ਕਿਸਮ ਦਾ ਸ਼ਿੰਗਾਰ ਕੀਤਾ ਤਾਂ ਵੀ ਮੇਰਾ ਮਨ ਸੰਤੁਸ਼ਟ ਨਾ ਹੋਇਆ। ਅਨਕ ਸੁਗੰਧਤ ਤਨ ਮਹਿ ਲਾਵੋ। ਜੇ ਮੈਂ ਆਪਣੇ ਸਰੀਰ ਉੱਤੇ ਅਨੇਕ ਸੁਗੰਧੀਆਂ ਵਰਤਦੀ ਹਾਂ, ਜੀਵ ਇਸਤਰੀ ਕਹਿ ਰਹੀ ਆ ਜੀ ਇਹ, ਗੁਰੂ ਨਾਨਕ ਸਾਹਿਬ ਆਪਣੇ ਤੇ ਢੁਕਾ ਕੇ ਗੱਲ ਕਹਿ ਰਹੇ ਨੇ, ਮਨੁੱਖਤਾ ਨੂੰ ਸਮਝਾਉਣਾ ਕਰਿਆ ਵੀ ਜੇ ਮੈਂ ਆਪਣੇ ਸਰੀਰ ਉੱਤੇ ਅਨੇਕਾਂ ਸੁਗੰਧੀਆਂ ਵਰਤਦੀ ਹਾਂ, ਉਹ ਸੁੱਖ ਤਿਲ ਸਮਾਨ ਨਹੀਂ ਪਾਵੋ, ਤਾਂ ਵੀ ਮੈਂ ਤਿਲ ਜਿਤਨਾ ਵੀ ਉਹ ਸੁੱਖ ਨਹੀਂ ਹਾਸਲ ਕਰ ਸਕਦੀ ਜੋ ਸੁੱਖ ਪਿਆਰੇ ਪ੍ਰਭੂ ਪਤੀ ਦੇ ਦਰਸ਼ਨ ਤੋਂ ਮਿਲਦਾ ਹੈ। ਮਨ ਮਹਿ ਚਿਤਵੋ ਐਸੀ ਆਸਾਈ। ਹੇ ਮੇਰੀ ਮਾਂ, ਹੁਣ ਮੈਂ ਇਹੋ ਜਿਹੀਆਂ ਆਸਾਂ ਹੀ ਬਣਾਉਂਦੀ ਰਹਿੰਦੀ ਹਾਂ। ਕਿਹੜੀਆਂ? ਪਿਰ ਦੇਖਤ ਜੀਵੋ ਮੇਰੀ ਮਾਈ। ਕਿ ਜਿਵੇਂ ਪ੍ਰਭੂ ਪਤੀ ਮਿਲੇ, ਪਿਆਰੇ ਪ੍ਰਭੂ ਪਤੀ ਦਾ ਦਰਸ਼ਨ ਕਰਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਮਾਈ ਕਹਾਂ ਕਰੂੰ ਇਹ ਮਨ ਨਾ ਧੀਰੇ। ਹੇ ਮੇਰੀ ਮਾਂ, ਮੱਤ ਮੱਤ ਦੀ ਗੱਲ ਕਰੀ ਆ ਜੀ। ਮਾਂ ਇੱਕ ਜਨਮ ਦੇਣ ਵਾਲੀ ਮਾਂ ਵਾ ਤੇ ਇੱਕ ਮੱਤ ਮਾਂ, ਜਿਹੜੀ ਮੱਤ ਗੁਰੂ ਦੀ ਮੱਤ ਜਿਹੜੀ ਮਾਂ, ਇਹ ਗੱਲ ਕਰ ਲੈਂਦੇ ਆਪਾਂ, ਜਿਹੜੀ ਗੁਰਮਤਿ ਮਾਂ ਲੈਂਦੇ ਆ ਨਾ ਆਪਾਂ ਗੁਰੂ ਤੋਂ। ਮਹਾਰਾਜ ਕਹਿੰਦੇ ਨੇ ਹੇ ਮਾਂ, ਮੈਂ ਕੀ ਕਰਾਂ, ਪਿਆਰੇ ਤੋਂ ਬਿਨਾਂ ਮੇਰਾ ਮਨ ਖਲੋਂਦਾ ਨਹੀਂ। ਵੀ ਆਪਣੇ ਪਿਆਰ ਵਾਲੇ ਤੋਂ ਬਿਨਾਂ ਜੀ ਨਹੀਂ, ਜਿਹਨੂੰ ਆਪਾਂ ਕਹਿੰਦੇ ਆਪਾਂ ਜੇ ਬਾਹਰੀ ਧਾਰਨਾ ਲਈਏ, ਚਾਹੇ ਧੀ ਨਾਲ ਪਿਆਰ ਆ, ਚਾਹੇ ਪੁੱਤਰ ਨਾਲ ਪਿਆਰ ਆ, ਚਾਹੇ ਪਤੀ ਪਤਨੀ ਦਾ ਪਿਆਰ ਆ, ਵੀ ਉਸ ਤੋਂ ਬਿਨਾਂ ਜੀ ਨਹੀਂ ਲੱਗਦਾ। ਇੱਥੇ ਮਾਤਾ ਨੇ ਦੱਸਿਆ, ਮਹਾਰਾਜ ਨੇ ਦੱਸਿਆ ਵੀ ਮੈਂ ਹੇ ਮਾਂ, ਮੈਂ ਕੀ ਕਰਾਂ, ਪਿਆਰੇ ਤੋਂ ਬਿਨਾਂ ਮੇਰਾ ਮਨ ਖਲੋਂਦਾ ਨਹੀਂ। ਫਿਰ ਪ੍ਰੀਤਮ ਬੈਰਾਗ ਹਿਰੇ। ਰਹਾਉ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ ਪਿਆਰੇ ਪ੍ਰੀਤਮ ਦਾ ਪ੍ਰੇਮ ਖਿੱਚ ਪਾ ਰਿਹਾ ਹੈ। ਬਸਤਰ ਵਿਭੂਖਨ ਸੁਖ ਬਹੁਤ ਵਸੇਖੇ।
ਸੋਹਣੇ ਕੱਪੜੇ, ਗਹਿਣੇ, ਉਚੇਚੇ ਅਨੇਕਾਂ ਸੁੱਖ, ਉਹ ਵੀ ਜਾਣੋ ਕਿਤੇ ਨਾ ਲੇਖੇ। ਮੈਂ ਸਮਝਦੀ ਹਾਂ ਕਿ ਉਹ ਸਾਰੇ ਵੀ ਪ੍ਰਭੂ ਪਤੀ ਤੋਂ ਬਿਨਾਂ ਕਿਸੇ ਕੰਮ ਨਹੀਂ। ਪਤ ਸੋਭਾ ਅਰ ਮਾਨ ਮਹਤ, ਆਗਿਆਕਾਰੀ ਸਗਲ ਜਗਤ। ਇੱਜ਼ਤ, ਸੋਭਾ, ਆਦਰ, ਵਡਿਆਈ ਵੀ ਮਿਲ ਜਾਏ, ਸਾਰਾ ਜਗਤ ਮੇਰੀ ਆਗਿਆ ਵਿੱਚ ਤੁਰਨ ਲੱਗੇ ਲੱਗ ਪਏ, ਤੇ ਫਿਰ ਵੀ ਗ੍ਰਹਿ ਐਸਾ ਹੈ ਸੁੰਦਰ ਲਾਲ। ਮਹਾਰਾਜ ਕਹਿੰਦੇ ਬੜਾ ਸੋਹਣਾ ਤੇ ਕੀਮਤੀ ਘਰ ਰਹਿਣ ਵਾਸਤੇ ਮਿਲਿਆ ਹੋਵੇ ਤਾਂ ਵੀ ਪ੍ਰਭ ਭਾਵਾਂ ਤਾਂ ਸਦਾ ਨਿਹਾਲ। ਤਦੋਂ ਹੀ ਮੈਂ ਸਦਾ ਲਈ ਖੁਸ਼ ਰਹਿ ਸਕਦੀ ਹਾਂ ਜੇ ਪ੍ਰਭੂ ਪਤੀ ਮੈਨੂੰ ਜੇ ਪ੍ਰਭੂ ਪਤੀ ਨੂੰ ਪਿਆਰੀ ਲੱਗਾ। ਵਿੰਜਨ ਭੋਜਨ ਅਨਕ ਪ੍ਰਕਾਰ। ਹੇ ਮਾਂ, ਜੇ ਅਨੇਕਾਂ ਕਿਸਮ ਦੇ ਸੁਆਦਲੇ ਖਾਣੇ ਮਿਲ ਜਾਣ, ਰੰਗ ਤਮਾਸ਼ੇ ਬਹੁਤ ਵਿਸਥਾਰ, ਜੇ ਬਹੁਤ ਤਰ੍ਹਾਂ ਦੇ ਰੰਗ ਤਮਾਸ਼ੇ ਵੇਖਣ ਨੂੰ ਹੋਣ, ਰਾਜ ਮਿਲਖ ਅਰ ਬਹੁਤ ਫਰਮਾਇਸ਼। ਜੇ ਰਾਜ ਮਿਲ ਜਾਏ, ਭੋਏਂ ਦੀ ਮਾਲਕੀ ਮਿਲ ਜਾਏ, ਭੋਏਂ ਮਾਨੇ ਜ਼ਮੀਨ, ਭੋਏਂ ਦੀ ਮਾਲਕੀ ਮਿਲ ਜਾਏ, ਸਾਰੀ ਸਾਰੇ ਸਾਰੀ ਸ੍ਰਿਸ਼ਟੀ ਦੀ ਜ਼ਮੀਨ ਮੈਂ ਜ਼ਮੀਨ ਦਾ ਮਾਲਕ ਬਣ ਜਾਵਾਂ ਮੈਂ, ਇਹ ਸਮਝ ਲੈਂਦੇ ਆਪਾਂ ਗੱਲ ਇੱਥੇ। ਜੇ ਰਾਜ ਮਿਲੇ ਮਿਲ ਜਾਏ, ਭੋਏਂ ਦੀ ਮਾਲਕੀ ਹੋ ਜਾਏ ਅਤੇ ਬਹੁਤ ਹਕੂਮਤ ਮਿਲ ਜਾਏ ਵੀ ਮੇਰੀ ਹਕੂਮਤ ਵੀ ਚੱਲਦੀ ਹੋਵੇ, ਸਾਰੇ ਸੰਸਾਰ 'ਤੇ ਹੁਕਮ ਚੱਲਦਾ ਹੋਵੇ ਮੇਰਾ। ਮਹਾਰਾਜ ਕਹਿੰਦੇ ਮਨ ਨਹੀਂ ਧਰਾਪੇ ਤ੍ਰਿਸ਼ਨਾ ਨਾ ਜਾਏਸ, ਤਾਂ ਵੀ ਇਹ ਮਨ ਕਦੇ ਰੱਜਦਾ ਨਹੀਂ, ਇਸ ਦੀ ਤ੍ਰਿਸ਼ਨਾ ਮੁੱਕਦੀ ਨਹੀਂ। ਬਿਨ ਮਿਲਬੇ ਇਹ ਦਿਨ ਨਾ ਵਿਹਾਵੇ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਇਹ ਸਭ ਕੁਝ ਹੁੰਦਿਆਂ ਵੀ ਹੇ ਮਾਂ, ਪ੍ਰਭੂ ਪਤੀ ਨੂੰ ਮਿਲਣ ਤੋਂ ਬਿਨਾਂ ਮੇਰਾ ਇਹ ਦਿਨ ਸੁੱਖ ਨਾਲ ਨਹੀਂ ਲੰਘਦਾ। ਦੇਖੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਉਣਾ ਕੀਤਾ ਵੀ ਸਾਰੀ ਧਰਤੀ ਦਾ ਮਾਲਕ ਹੋਵਾਂ ਮੈਂ, ਸਾਰੀ ਧਰਤੀ ਸ੍ਰਿਸ਼ਟੀ ਦੀ ਮੇਰੀ ਹੋਵੇ ਤੇ ਸਾਰੀ ਸ੍ਰਿਸ਼ਟੀ 'ਤੇ ਮੇਰਾ ਹੁਕਮ ਚੱਲਦਾ ਹੋਵੇ, ਹਕੂਮਤ ਹੋਵੇ ਮੇਰੀ, ਤੇ ਫੇਰ ਵੀ ਪਿਆਰੇ ਪ੍ਰਭੂ ਪਰਮਾਤਮਾ ਤੋਂ ਬਿਨਾਂ ਮੇਰਾ ਦਿਨ ਸੁੱਖ ਨਾਲ ਨਹੀਂ ਲੰਘਦਾ। ਮਹਾਰਾਜ ਸਮਝਾਉਣਾ ਕਰਦੇ ਨੇ। ਐਸੀ ਬਿਰਤੀ ਕਿਤੇ ਬਣ ਜੇ ਜਿਹੜੇ ਗੁਰਮੁਖ ਪਿਆਰੇ ਦੀ, ਫੇਰ ਆਰਿਆਂ ਥੱਲੇ ਖੜ੍ਹਦੇ ਨੇ, ਫੇਰ ਚਰਖੜੀਆਂ 'ਤੇ ਚੜ੍ਹਦੇ ਨੇ, ਫੇਰ ਨੀਹਾਂ ਵਿੱਚ ਖੜ੍ਹਦੇ ਨੇ। ਜਦੋਂ ਇਹ ਬਿਰਤੀ ਬਣਦੀ ਆ, ਜਿਨ੍ਹਾਂ ਦੀ ਬਿਰਤੀ ਬਣੀ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਫਿਰ ਕਿਉਂਕਿ ਪ੍ਰਭੂ ਪਰਮਾਤਮਾ ਪਿਆਰੇ ਨਾਲ ਪਿਆਰ ਹੈ। ਫਿਰ ਦੁਨਿਆਵੀ ਸੁੱਖ ਸਹੂਲਤਾਂ ਦੀ ਤੇ ਹਕੂਮਤਾਂ ਦੀ ਲੋੜ ਨਹੀਂ, ਫਿਰ ਤਾਂ ਪ੍ਰਭੂ ਪਰਮਾਤਮਾ ਦੇ ਪਿਆਰੇ ਦੀ ਜ਼ਰੂਰਤ ਹੈ ਵੀ ਬਸ ਉਹਦੇ ਰੰਗ ਵਿੱਚ ਰੰਗੀ ਰਹੇ ਜੀਵ ਆਤਮਾ। ਅੱਗੇ ਮਹਾਰਾਜ ਦੱਸਦੇ ਨੇ, ਬਿਨ ਮਿਲਬੇ ਇਹ ਦਿਨ ਨਾ ਵਿਹਾਵੇ। ਮਹਾਰਾਜ ਨੇ ਦੱਸਤਾ ਇਹ ਵੀ ਇਹ ਸਭ ਕੁਝ ਹੁੰਦਿਆਂ ਵੀ ਮੈਂ ਪ੍ਰਭੂ ਪਤੀ ਨੂੰ ਮਿਲਣ ਤੋਂ ਬਿਨਾਂ ਮੇਰਾ ਇਹ ਦਿਨ ਸੁੱਖ ਨਾਲ ਨਹੀਂ ਲੰਘਦਾ। ਮਿਲੇ ਪ੍ਰਭੂ ਤਾਂ ਸਭ ਸੁੱਖ ਪਾਵੇ। ਜਦੋਂ ਜੀਵ ਇਸਤਰੀ ਨੂੰ ਪ੍ਰਭੂ ਪਤੀ ਮਿਲ ਪੈਂਦਾ ਤਾਂ ਉਹ ਮਾਨੋ ਸਾਰੇ ਸੁੱਖ ਹਾਸਲ ਕਰ ਲੈਂਦੀ ਹੈ। ਖੋਜਤ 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 ਸੁਨੀ ਏ ਸੋਏ, ਸਾਧ ਸੰਗਤ ਬਿਨ ਤਰਿਓ ਨ ਕੋਏ। ਮਹਾਰਾਜ ਕਹਿੰਦੇ ਭਾਲ ਕਰਦਿਆਂ ਕਰਦਿਆਂ ਹੇ ਮਾਂ ਮੈਂ ਇਹ ਖਬਰ ਸੁਣ ਲਈ ਕਿ ਸਾਧ ਸੰਗਤ ਤੋਂ ਬਿਨਾਂ ਤ੍ਰਿਸ਼ਨਾ ਦੇ ਹੜ੍ਹ ਤੋਂ ਕੋਈ ਜੀਵ ਕਦੇ ਪਾਰ ਨਹੀਂ ਲੰਘ ਸਕਿਆ। ਤ੍ਰਿਸ਼ਨਾ ਦੇ ਹੜ੍ਹ ਵਿੱਚ ਹੀ ਰੁੜਿਆ ਫਿਰਦਾ ਇਨਸਾਨ, ਬੀਬੀ ਆ ਚਾਹੇ ਭਾਈ ਆ, ਇਨਸਾਨ ਤ੍ਰਿਸ਼ਨਾ ਦੇ ਹੜ੍ਹ ਵਿੱਚ ਹੀ ਰੁੜਿਆ ਫਿਰਦਾ। ਮਹਾਰਾਜ ਸਮਝਾਉਣਾ ਕਰਦੇ ਨੇ। ਤੇ ਅੱਗੇ ਦੱਸਿਆ, ਜਿਸ ਮਸਤਕ ਭਾਗ ਤਿਨ ਸਤਿਗੁਰ ਪਾਇਆ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਮੱਥੇ ਉੱਤੇ ਚੰਗਾ ਭਾਗ ਜਾਗਿਆ ਉਸ ਨੇ ਗੁਰੂ ਲੱਭ ਲਿਆ। ਹੁਣ ਜੇ ਭਾਈ ਆਪਾਂ ਇੱਥੇ ਗੱਲ ਕਰਾਂਗੇ, ਚੈਨਲ ਚੈਨਲ 'ਤੇ ਵੀ ਸੁਣਨ ਵਾਲੇ ਆ ਭੈਣ ਭਾਈ ਕਈ, ਵੀ ਜੇ ਤਾਂ ਭਾਈ ਆਪਾਂ ਨੂੰ ਪ੍ਰਭੂ ਪਰਮਾਤਮਾ ਗੁਰੂ ਮਿਲ ਗਿਆ, ਗੁਰੂ ਬਾਣੀ ਨਾਲ ਜਿਹੜਾ ਮਨੁੱਖ ਜੁੜ ਗਿਆ, ਉਹ ਇਹ ਸਮਝ ਲਵੇ ਵੀ ਮੇਰੇ ਚੰਗੇ ਭਾਗ ਆ। ਲਿਖਿਆ ਜੀ ਇੱਥੇ, ਜਿਸ ਮਸਤਕ ਭਾਗ ਤਿਨ ਸਤਿਗੁਰ ਪਾਇਆ, ਜਿਸ ਦੇ ਮੱਥੇ ਉੱਤੇ ਚੰਗੇ ਚੰਗਾ ਭਾਗ ਜਾਗਿਆ ਉਸ ਨੇ ਗੁਰੂ ਲੱਭ ਲਿਆ। ਵੀ ਇਹ ਮੰਨ ਲਓ ਵੀ ਆਪਣਾ ਜਦੋਂ ਗੁਰੂ ਗ੍ਰੰਥ ਸਾਹਿਬ ਨਾਲ ਰਿਸ਼ਤਾ ਬਣ ਗਿਆ ਨਾ, ਨਾਮ ਬਾਣੀ ਨਾਲ ਜੁੜ ਗਿਆ ਮਨੁੱਖ, ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਵੀ ਮੱਥਾ ਨਹੀਂ ਟੇਕਦਾ ਤੇ ਕਿਸੇ ਪਾਸੇ ਹੋਰ ਨਹੀਂ ਜਾਂਦਾ, ਤਾਂ ਸਮਝ ਲਓ ਤੁਹਾਡੇ ਮੱਥੇ ਦਾ ਭਾਗ ਜਾਗਿਆ ਹੋਇਆ ਹੁਣ, ਵੀ ਜਿਹਨੂੰ ਗੁਰੂ ਮਿਲ ਗਿਆ। ਜਦੋਂ ਗੁਰੂ ਮਿਲਦਾ ਹੈ ਫੇਰ ਮਹਾਰਾਜ ਕਹਿੰਦੇ ਪੂਰੀ ਆਸਾ ਮਨ ਤ੍ਰਿਪਤਾਇਆ, ਉਸ ਦੀ ਹਰੇਕ ਆਸ ਪੂਰੀ ਹੋ ਗਈ, ਉਸ ਦਾ ਮਨ ਰੱਜ ਗਿਆ। ਪ੍ਰਭ ਮਿਲਿਆ ਤਾਂ ਚੂਕੀ ਡੰਝਾ। ਮਹਾਰਾਜ ਕਹਿੰਦੇ ਭੁੱਖ ਪਿਆਸ ਮਿਟ ਗਈ, ਉਸ ਦਾ ਮਨ ਰੱਜ ਗਿਆ ਤ੍ਰਿਸ਼ਨਾਵਾਂ ਵੱਲੋਂ। ਫਿਰ ਤ੍ਰਿਸ਼ਨਾ ਦੇ ਵਿੱਚ, ਲੋਭ ਲਾਲਚ ਦੇ ਵਿੱਚ ਫਸਿਆ ਨਹੀਂ ਰਹਿੰਦਾ ਮਨੁੱਖ, ਤੇ ਗੁਰੂ ਗਿਆਨ ਨਾਲ ਜੁੜ ਕੇ ਸੁਰਖਰੂ ਹੋ ਕੇ ਆਪਣਾ ਜੀਵਨ ਜੀਂਦਾ। ਸਦਾ ਚੜ੍ਹਦੀ ਕਲਾ ਜਿਹਨੂੰ ਆਪਾਂ ਕਹਿੰਦੇ, ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿੰਦਾ। ਕਦੇ ਵੀ ਦੁੱਖ ਦੀ ਗੱਲ ਹਿਰਦੇ ਤੇ ਅਸਰ ਨਹੀਂ ਕਰਦੀ, ਕਿਉਂਕਿ ਦੁੱਖ ਤੇ ਸੁੱਖ ਦੋਨੋਂ ਹੀ ਭੈਣ ਭਾਈ ਨੇ, ਇਹ ਆਉਂਦੇ ਰਹਿੰਦੇ ਨੇ ਮਨ ਤੇ ਮਨੁੱਖ ਤੇ। ਕਿਉਂਕਿ ਗੁਰਬਾਣੀ ਵਿੱਚ ਵੀ ਪੰਕਤੀ ਆ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਵੀ ਇਹ ਤਾਂ ਕੱਪੜਿਆਂ ਦੀ ਤਰ੍ਹਾਂ ਸੁਬਾਹ ਹੋਰ ਤੇ ਸ਼ਾਮ ਨੂੰ ਹੋਰ। ਇਹ ਵੀ ਆ ਭਾਈ, ਸਰੀਰ ਤੇ ਦੁੱਖ ਵੀ ਆਉਂਦਾ ਤੇ ਸੁੱਖ ਵੀ ਆਉਂਦਾ, ਦੁੱਖ ਸੁੱਖ ਕਰਕੇ ਹੀ ਜੀਵਨ ਹੈ। ਤੇ ਜੇ ਦੁੱਖ ਤੇ ਸੁੱਖ ਨਾ ਹੋਵੇ ਤਾਂ ਜੀਵਨ ਚੱਲਦਾ ਨਹੀਂ, ਫਿਰ ਦੁੱਖ ਸੁੱਖ ਕਰਕੇ ਜੀਵਨ ਚੱਲਦਾ। ਅੱਗੇ ਮਹਾਰਾਜ ਨੇ ਦੱਸਿਆ, ਪ੍ਰਭ ਮਿਲਿਆ ਤਾਂ ਚੁੱਕੀ ਡੰਝਾ, ਉਸ ਦਾ ਮਨ ਰੱਜ ਗਿਆ ਤ੍ਰਿਸ਼ਨਾਵਾਂ ਵੱਲੋਂ। ਨਾਨਕ ਲੱਧਾ ਮਨ ਤਨ ਮੰਝਾ। ਮਹਾਰਾਜ ਕਹਿੰਦੇ, ਹੇ ਨਾਨਕ, ਜਦੋਂ ਜੀਵ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਨੂੰ ਮਿਲ ਪਿਆ, ਉਸ ਦੀ ਅੰਦਰਲੀ ਤ੍ਰਿਸ਼ਨਾ ਦੀ ਭੜਕੀ ਮੁੱਕ ਗਈ। ਭੜਕਣਾ ਕਹਿ ਲਓ, ਤ੍ਰਿਸ਼ਨਾ ਕਹਿ ਲਓ। ਮਹਾਰਾਜ ਕਹਿੰਦੇ ਤ੍ਰਿਸ਼ਨਾ ਦੀ ਭੁੱਖ ਮੁੱਕ ਗਈ ਹੈ, ਉਸ ਨੇ ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਵਸਦਾ ਪ੍ਰਭੂ ਲੱਭ ਲਿਆ ਹੈ। ਵਸਦਾ ਅੰਦਰ ਹੀ ਆ, ਪਰ ਸਾਨੂੰ ਜਿਹੜੀ ਮੋਹ ਮਾਇਆ ਦੀ ਤ੍ਰਿਸ਼ਨਾ ਲੱਗੀ ਹੋਈ ਆ, ਇਹ ਤ੍ਰਿਸ਼ਨਾ ਦੇ ਵਿੱਚ ਭੱਜਿਆ ਹੋਇਆ ਇਨਸਾਨ ਤ੍ਰਿਸ਼ਨਾ ਦੇ ਹੜ੍ਹ ਵਿੱਚ ਰੁੜਿਆ ਫਿਰਦਾ, ਉਸ ਪ੍ਰਭੂ ਪਰਮਾਤਮਾ ਨੂੰ ਦੇਖ ਨਹੀਂ ਰਿਹਾ, ਅੰਦਰ ਹੀ ਬੈਠਾ ਉਹ। ਅੱਗੇ ਮਹਾਰਾਜ ਨੇ ਦੱਸਿਆ, ਆਸਾ ਮਹੱਲਾ ਪੰਜਵਾਂ ਪੰਚ ਪਦੇ, ਪ੍ਰਥਮੇ ਤੇਰੀ ਨੀਕੀ ਜਾਤ। ਹੇ ਜੀਵ ਇਸਤਰੀ ਵੇਖ, ਪਹਿਲਾਂ ਤਾਂ ਤੇਰੀ ਮਨੁੱਖ ਜਨਮ ਵਾਲੀ ਚੰਗੀ ਜਾਤ ਹੈ। ਮਨੁੱਖ ਲਫ਼ਜ਼ ਸਾਂਝਾ ਭਾਈ, ਬੀਬੀ ਆ ਚਾਹੇ ਭਾਈ ਆ, ਸਰੀਰ ਇਸਤਰੀ ਆ ਚਾਹੇ ਪੁਰਸ਼ ਆ, ਠੀਕ ਆ ਜੀ। ਮਹਾਰਾਜ ਕਹਿੰਦੇ ਨਾ, ਪ੍ਰਥਮੇ ਤੇਰੀ ਨੀਕੀ ਜਾਤ, ਨੀਕੀ ਦਾ ਮਤਲਬ ਬਹੁਤ ਚੰਗੀ, ਸ੍ਰੇਸ਼ਟ। ਹੇ ਜੀਵ ਇਸਤਰੀ ਵੇਖ, ਪਹਿਲਾਂ ਤਾਂ ਤੇਰੀ ਮਨੁੱਖਾ ਜਨਮ ਵਾਲੀ ਚੰਗੀ ਜਾਤ ਹੈ। ਅੱਗੇ ਮਹਾਰਾਜ ਨੇ ਦੱਸਿਆ, ਦੁਤੀਆ ਤੇਰੀ ਮੰਨੀਏ ਪਾਂਤ, ਦੂਜੇ ਤੇਰੀ ਖਾਨਦਾਨੀ ਵੀ ਮੰਨੀ ਜਾਂਦੀ ਹੈ। ਤ੍ਰਿਤੀਆ ਤੇਰਾ ਸੁੰਦਰ ਥਾਨ, ਤੀਜੇ ਤੇਰਾ ਸੋਹਣਾ ਸਰੀਰ ਹੈ। ਵਿਗੜ ਰੂਪ ਮਨ ਮੇ ਅਭਿਮਾਨ, ਪਰ ਤੇਰਾ ਰੂਪ ਕੋਝਾ ਜਿਹਾ, ਕੋਝਾ ਹੀ ਰਿਹਾ। ਕੋਝੇ ਦਾ ਮਤਲਬ ਕਿਉਂਕਿ ਤੇਰੇ ਮਨ ਵਿੱਚ ਹੰਕਾਰ ਹੈ ਵੀ ਕਿੰਨਾ ਸੋਹਣਾ ਤੈਨੂੰ ਪ੍ਰਭੂ ਪਰਮਾਤਮਾ ਨੇ ਮਨੁੱਖਾ ਜਨਮ ਦਿੱਤਾ, ਕਿੰਨਾ ਸੋਹਣਾ ਤੈਨੂੰ ਖਾਣ ਪੀਣ ਨੂੰ ਦਿੱਤਾ, ਤੈਨੂੰ ਰਹਿਣ ਸਹਿਣ ਵਾਸਤੇ ਦਿੱਤਾ, ਪਰ ਤੇਰੀ ਅੰਦਰਲੀ ਜਿਹੜੀ ਬਿਰਤੀ ਆ ਇਹ ਨੀਵੀਂ ਆ। ਮਹਾਰਾਜ ਕਹਿੰਦੇ ਇਹ ਨਹੀਂ ਚੰਗੀ। ਜੇ ਗੁਰੂ ਤੇ ਗਿਆਨ ਤੋਂ ਟੁੱਟਿਆ ਜਿਹੜਾ ਮਨੁੱਖ, ਜਿਹੜਾ ਗੁਰੂ ਦੇ ਗਿਆਨ ਤੋਂ ਵਾਂਝਾ ਹੈ, ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਹੈ, ਉਹ ਕਮੀਨੀ ਜਾਤ ਦਾ ਦੱਸਿਆ ਮਹਾਰਾਜ ਨੇ। ਰਹਿਰਾਸ ਵਿੱਚ ਪੜ੍ਹਦੇ ਹੁੰਦੇ ਹਾਂ, ਖਸਮ ਵਿਸਾਰੇ ਤੇ ਕਮਜਾਤ। ਖਸਮ ਮੈਨੇ ਪ੍ਰਭੂ।